ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਲੜਕੇ ਲੜਕੀਆਂ ਦੇ ਰਿਸ਼ਤੇ ਲੈ ਕੇ ਆਏ ਹਾਂ ਜੀ ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਲੜਕੇ ਦਾ ਰਿਸ਼ਤਾ ਪਤਾ ਲੁਧਿਆਣਾ ਏਰੀਆ ਕਾਸਟ ਪੰਡਿਤ ਉਮਰ 25 ਸਾਲ ਪੜ੍ਹਾਈ ਗ੍ਰੈਜੂਏਸ਼ਨ ਸਾਡੇ 6.5 ਬੈਂਡ ਨੇ ਤੇ ਪਰਿਵਾਰ ਦੀ ਮੰਗੇ ਜੀ ਅੱਧਾ ਖਰਚਾ ਕਰਨ ਲਈ ਲੜਕੀ ਚਾਹੀਦੀ ਏ ਕੋਟ ਮੈਰਿਜ ਕਰਨੀ ਏ ਤੇ ਕਾਸਟ ਨੋਵਰ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਮਨਦੀਪ ਸਿੰਘ ਪਤਾ ਖਰੜ ਏਰੀਆ ਕਾਸਟ ਕੈਸ਼ਪ ਰਾਜਪੂਤ ਗੋਤ ਲੰਬਸਰ ਮਾਹਿਰ ਉਮਰ 15/7/1992 ਕੱਦ 5 ਫੁੱਟ 3 ਇੰਚ ਪੜ੍ਹਾਈ ਪਲੱਸ 2 ਪਾਸ ਡਿਪਲੋਮਾ ਕੋਰਸ ਤੇ ਪਰਾ ਦੋ ਨੇ ਇੱਕ ਮੈਰਿਡੇ ਕੰਮ ਇਹ ਜੀ ਇਹਨਾਂ ਦਾ ਆਪਣਾ ਘਰ ਹੈ ਤੇ ਦੁਬਈ ਡਰਾਈਵਰ ਹੈ ਪਰਿਵਾਰ ਦੀ ਮੰਗੇ ਕੁੜੀ ਵਧੀਆ ਪਰਿਵਾਰ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਤੇ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਜ਼ਿਲ੍ਹਾ ਫਰੀਦਕੋਟ ਕਾਸਟ ਜੱਟ ਸਿੱਖ ਗੋਤ ਬਰਾੜ ਉਮਰ 34 ਸਾਲ ਪੜ੍ਹਾਈ ਪਲੱਸ 2 ਪਾਸ ਆਈਟੀ ਡੀਜ਼ਲ ਮੈਕੈਨੀਕਲ ਰਾ ਤਿੰਨੇ ਜੀ ਦੋ ਮੈਰਿਡ ਨੇ ਇੱਕ ਕੈਨੇਡਾ ਸੈਟਲ ਏ ਪਿਤਾ ਐਕਸਪਾਇਰ ਨੇ ਤੇ ਮਾਤਾ ਹਾਊਸ ਵਾਈਫ ਨੇ ਵੈਸ਼ਨੂ ਪਰਵਾਰੇ ਕਾਮੇ ਜੀ ਇਹਨਾਂ ਦਾ ਦੋ ਕਿੱਲੇ ਚਾਰ ਕਿਨਾਲਾ ਜ਼ਮੀਨ ਆਉਂਦੀ ਏ ਲੜਕੇ ਨੂੰ ਪਰਿਵਾਰ ਦੀ ਮੰਗੇ ਕੁੜੀ ਗਰੀਬ ਪਰਿਵਾਰ ਤੋਂ ਹੋਵੇ ਤਲਾਕशुदा ਬਿਨਾ ਬੱਚੇ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਨਵਪ੍ਰੀਤ ਸਿੰਘ ਪਤਾ ਤਰਨਤਾਰਨ ਉਮਰ 12 6 1995 ਕੱਦ 5 ਫੁੱਟ 5 ਇੰਚ ਪੜਾਈ ਸਰਟੀਫਿਕੇਟ 3 and 4 in hospitality and management and advanced diploma in hospitality front gordon institute of gilang pehna dono ne married ne ek australia settle ate bhara da apna business hai pita surinder singh mata kuldeep ko kaur te kam kare ji inna da working as a income tax and gst ਕੰਸਲਟੈਂਟ ਐਂਡ ਇਮੀਗ੍ਰੇਸ਼ਨ ਕੰਸਲਟੈਂਟ ਤੇ ਪਰਿਵਾਰ ਦੀ ਮੰਗੇ ਕੁੜੀ ਸੋਹਣੀ ਸੁਨੱਖੀ ਪੜੀ ਲਿਖੀ ਵਧੀਆ ਪਰਿਵਾਰ ਦੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਿਦੇਰੇ ਜਾਣਕਾਰੀ ਲੈ ਸਕਦੇ ਹੋ ਜੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਗਵਿੰਦਰ ਸਿੰਘ ਪਤਾ ਜ਼ਿਲ੍ਹਾ ਹੁਸ਼ਿਆਰਪੁਰ ਕਾਸਟ ਰਾਮਦਾਸੀਆ ਸਿੱਖ ਉਮਰ 15 2 1994 ਕੱਦ 6 ਫੁੱਟ ਪੜ੍ਹਾਈ ਪਲੱਸ 2 ਪਾਸ ਪਿਤਾ ਬਲਬੀਰ ਸਿੰਘ ਆਰਮੀ ਸੂਬੇਦਾਰ ਰਟਾਇਰ ਨਾਓ ਪ੍ਰਾਈਵੇਟ ਜੌਬ ਇਨ ਪੂਨੇ ਮਾਤਾ ਸਿਲਾਈ ਦਾ ਕੰਮ ਤੇ ਹਾਊਸ ਵਾਈਫ ਨੇ ਪੜਹਾ ਏਕੇ ਅਨਮੈਰਿਟਡ ਪ੍ਰਾਈਵੇਟ ਜੌਬ ਕਰਦੀ ਆ ਤੇ ਭੈਣ ਨੋ ਕਾਮੇ ਜੀ ਇਹਨਾਂ ਦਾ ਪਾਠੀ ਸਿੰਘ ਨੇ ਕੋਸਮੈਟਿਕ ਬਿਜ਼ਨਸ ਏ ਇੱਕ ਕੋਠੀ ਪੂਨੇ ਮਹਾਰਾਸ਼ਟਰਾ ਦੇ ਵਿੱਚ ਤੇ ਇੱਕ ਕੋਠੀ ਪੰਜਾਬ ਦੇ ਵਿੱਚ ਪਿੰਡ ਦੀ ਪਰਿਵਾਰ ਦੀ ਮੰਗੇ ਜੀ ਕੁੜੀ ਘਰੇਲੂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਇਸੇ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦੀਪਕ ਪਤਾ ਪੁਰਤਗਾਲ ਕਾਸਟ ਬ੍ਰਾਹਮਣ ਗੋਤ ਡੈਟ ਲਿਸ਼ ਉਮਰ 21 11 1993 ਜਨਮ ਸਥਾਨ ਜਸੂਹਾ ਜਨਮ ਟਾਈਮ 6 एएम ਕੱਦ 6 ਫੁੱਟ ਪੜਾਈ ਪਲੱਸ 2 ਆਈਲੈਟਸ ਪਿਤਾ ਮਿਸਟਰ ਅਸ਼ੋਕ ਮਾਤਾ ਮਿਸਸ ਅਨੀਤਾ ਰਾਣੀ ਤੇ ਕੰਮੇ ਜੀ ਇਹਨਾਂ ਦਾ ਫੂਡ ਸੁਪਰਵਾਈਜ਼ਰ ਇਨ ਰੈਸਟੋਰੈਂਟ ਪੁਰਤਗਾਲ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸਟਾ ਨੋਟ ਕਰੋ ਜੀ ਨਾਮ ਰੋਬਿਨ ਅਰੋੜਾ ਵਿਡੋ ਪਤਾ ਭੋਗਪੁਰ ਜ਼ਿਲ੍ਹਾ ਜਲੰਧਰ ਕਾਸਟ ਖਤਰੀ ਉਮਰ 15/8/1986 ਕੱਦ 6 ਫੁੱਟ ਪੜ੍ਹਾਈ ਪਲੱਸ 2 ਪਾਸ ਪਹਿਣਾ ਦੋਨੇ ਮੈਰਿਡ ਨੇ ਭਰਾ ਏਕੇ ਮੈਰਿਡ ਏ ਮੁੰਡੇ ਦੇ ਕੋਲ ਇੱਕ ਲੜਕਾ ਏ 12 ਸਾਲ ਦਾ ਕੀ ਕੰਮ ਏ ਜੀ ਇਹਨਾਂ ਦਾ ਬਿਜ਼ਨਸ ਕਰਿਆਣਾ ਅਰਜੈਂਟ ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਘਰੇਲੂ ਹੋਵੇ ਭਾਵੇਂ ਬੱਚੇ ਵਾਲੀ ਹੋਵੇ ਤੇ ਭਾਵੇਂ ਬਿਨਾ ਬੱਚੇ ਵਾਲੀ ਜਾਂ ਜਿਨ੍ਹਾਂ ਦੇ ਬੱਚਾ ਨਹੀਂ ਹੋ ਸਕਦਾ ਉਹ ਵੀ ਇਸ ਪਰਿਵਾਰ ਨੂੰ ਸੰ ਸੰਪਰਕ ਕਰ ਸਕਦੇ ਨੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅਗਲਾ ਰਿਸਤਾ ਨੋਟ ਕਰੋ ਜੀ ਨਾਮ ਸਿੰਘ ਏਰੀਆ ਅਮ੍ਰਿਤਸਰ ਸਾਹਿਬ ਕਾਸਟ ਜੱਟ ਸਿੱਖ ਉਮਰ ਅਕਤੂਬਰ 3 1997 ਕੱਦ 5 ਫੁੱਟ 6 ਇੰਚ ਗੋਤ ਸੰਧੂ ਪੜਾਈ ਪਲੱਸ 2 ਨਾਨ ਮੈਡੀਕਲ ਤੇ ਕੰਮ ਇਹ ਜੀ ਮੁੰਡਾ ਆਸਟ੍ਰੇਲੀਆ ਸਟੱਡੀ ਵੀਜੇ ਤੇ ਆ ਦੋ ਕਿੱਲੇ ਜ਼ਮੀਨ ਹੈ ਵਧੀਆ ਕੋਠੀ ਤੇ ਪਲਾਟ ਨੇ ਪਰਿਵਾਰ ਦੀ ਮੰਗੇ ਕੁੜੀ ਸੋਹਣੀ ਸੁਨੱਖੀ ਪੜੀ ਲਿਖੀ ਖਾਨਦਾਨੀ ਪਰਿਵਾਰ ਦੀ ਹੋਵੇ ਜਾਂ ਆਸਟ੍ਰੇਲੀਆ ਦੀ ਹੋਵੇ ਹੋਰ ਪਰਿਵਾਰ ਦੀ ਕੋਈ ਮੰਗਣੀ ਇਹਨਾਂ ਨੂੰ ਦੂਰ ਨੇੜੇ ਵਾਲੇ ਸਾਰੇ ਹੀ ਸੰਪਰਕ ਕਰ ਸਕਦੇ ਨੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜਿਹੇ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਅਮਰਤਾਰੀ ਪਤਾ ਲੁਧਿਆਣਾ ਕਾਸਟ ਜੱਟ ਸਿੱਖ ਗੋਤ ਕੁੰਨਰ ਉਮਰ 1991 ਕੱਦ 6 ਫੁੱਟ ਪੜ੍ਹਾਈ MBA ਕੰਮਕਾਰੇ ਜੀ ਇਹਨਾਂ ਦਾ ਕੈਨੇਡਾ ਪੀਆਰ ਹੈ ਲੜਕਾ ਤੇ ਪਰਿਵਾਰ ਦੀ ਮੰਗੇ ਕੁੜੀ ਵਧੀਆ ਪਰਿਵਾਰ ਦੀ ਅੰਮ੍ਰਿਤਾਰੀ ਹੋਵੇ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਖੰਨਾ ਕਾਸਟ ਜਟ ਸਿੱਖ ਉਮਰ 1994 ਕੱਦ 6'2 ਪੈਣ ਪਰ ਕੋਈ ਨਹੀਂ ਪੜਾਈ ਬੀ ਟੈਕ ਤੇ ਕੰਮ ਹੈ ਜੀ ਇਹਨਾਂ ਦੇ ਲੜਕੇ ਦਾ ਆਪਣਾ ਬਿਜ਼ਨਸ ਹੈ ਪਿਤਾ ਸਰਕਾਰੀ ਨੌਕਰੀ ਕਰਦੇ ਆ ਤੇ ਆਮਦਨ 40 ਲੱਖ ਸਲਾਨਾ ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜੀ ਲਿਖੀ ਵਧੀਆ ਪਰਿਵਾਰ ਦੀ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਦੀ ਐਨ ਆਰ ਆਈ ਵੀ ਇਹਨਾਂ ਨੂੰ ਸੰਪਰਕ ਨਾ ਕਰਨਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਮਨਦੀਪ ਸਿੰਘ ਪਤਾ ਰੂਪਨਗਰ ਆਲੰਪੁਰ ਉਮਰ 18 10 1992 ਕੱਦ 5 ਫੁੱਟ 9 ਇੰਚ ਪ੍ਰਾ ਏਕੇ ਮੈਰੀਡਿਟੇ ਪੜਾਈ ਆਈਟੀ ਆਈ ਡਿਪਲੋਮਾ ਇਨ ਇਲੈਕਟ੍ਰੀਕਲ ਇੰਜੀਨੀਅਰਿੰਗ ਐਂਡ ਗ੍ਰੈਜੂਏਟ ਕਮੇਜੀ ਇਹਨਾਂ ਦਾ ਇਲੈਕਟ੍ਰੀਕਲ ਇੰਜੀਨੀਅਰਿੰਗ ਐਟ ਸਵਰਾਜ ਸਵਰਾਜ ਰੂਪਨਗਰ ਤੇ ਪਿਤਾ ਬਲਰਾਮ ਸਿੰਘ ਪੰਗੇਲੀਆਂ ਮਾਤਾ ਖੇਲਵਾਰਾ ਤੇ ਪਰਿਵਾਰ ਦੀ ਮੰਗੇਜੀ ਕੁੜੀ ਪੜੀ ਲਿਖੀ ਵਧੀਆ ਪਰਿਵਾਰ ਦੀ ਹੋਵੇ ਗ੍ਰੈਜੂਏਸ਼ਨ ਕੀਤੀ ਹੋਵੇ ਤੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਵਿਨੋਦ ਕੁਮਾਰ ਜਨਮ ਸਥਾਨ ਰਾਏਕੋਟ ਗੋਤ ਕੰਡਾ ਉਮਰ 38 1988 ਜਨਮ ਟਾਈਮ 2:25 a.m. ਕੱਦ 5 ਫੁੱਟ 8 ਇੰਚ ਪੜਾਈ +2 ਪਾਸ ਭੈਣਾ ਦੂਣੀ ਇੱਕ ਮੈਰਿਡ ਭਰਾ 1 ਕੇ ਤੇ ਕੰਮ ਹੈ ਜੀ ਇਹਨਾਂ ਦਾ ਐਲਬਮ ਡਿਜ਼ਾਈਨ ਦਾ ਕੰਮ ਹੈ ਆਮਦਨ 30 ਤੋਂ 40 ਹਜ਼ਾਰ ਮਹੀਨੇ ਦੀ ਤੇ ਪਰਿਵਾਰ ਦੀ ਮੰਗੇ ਕੁੜੀ 10000 ਪਲੱਸ 2 ਪੜ੍ਹੀ ਹੋਵੇ ਕੁੜੀ ਘਰੇਲੂ ਹੋਵੇ ਮੈਰਿਜ ਸਿੰਪਲ ਕਰਨੀ ਹੋਰ ਪਰਿਵਾਰ ਦੀ ਕੋਈ ਵੀ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਜਗਰੂਪ ਸਿੰਘ ਪਤਾ ਅਜਨਾਲਾ ਜ਼ਿਲ੍ਹਾ ਅਮ੍ਰਿਤਸਰ ਕਾਸਟ ਜਟ ਸਿੱਖ ਗੋਤ ਮੰਗਟ ਉਮਰ 1988 ਪੜ੍ਹਾਈ ਬੀਏ ਬਿਜ਼ਨਸ ਮੈਨੇਜਮੈਂਟ ਆਸਟ੍ਰੇਲੀਆ ਬੈਂਡ ਏਕੇ ਮੈਰਿਡ ਐਪਰਾ ਨੋ ਪਿਤਾ ਐਕਸਪਾਇਰ ਤੇ ਕਾਮੀ ਜੀ ਇਹਨਾਂ ਦਾ ਆਪਣਾ ਕੰਮ ਵਧੀਆ ਆਮਦਨ ਤੇ ਵਧੀਆ ਘਰ ਪਰਿਵਾਰ ਹੈ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਸੋਹਣੀ ਸੁਨੱਖੀ ਪੜੀ ਲਿਖੀ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਸਿੰਪਲ ਮੈਰਿਜ ਕਰਨੀ ਹੈ ਤੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੁਸ਼ਲਦੀਪ ਸਿੰਘ ਪਤਾ ਫਰੀਦਕੋਟ ਕਾਸਟ ਜੱਟ ਸਿੱਖ ਗੋਤ ਸ਼ੇਖੋ ਉਮਰ 2 6 1998 ਕੱਦ 5 ਫੁੱਟ 11 ਇੰਚ ਪਰਾ ਇੱਕ ਪਿਤਾ ਗਵਰਨਮੈਂਟ ਜੌਬ ਤੇ ਮਾਤਾ ਹਾਊਸ ਵਾਈਫ ਕਾਮੇ ਜੀ ਇਹਨਾਂ ਦਾ ਲੜਕਾ ਮੋਹਾਲੀ ਦੀ ਕਨੇਡੀਅਨ ਕੰਪਨੀ ਦੇ ਵਿੱਚ ਜੌਬ ਕਰਦਾ ਹੈ 5 ਕਿਲੇ ਜ਼ਮੀਨ ਹੈ ਤੇ ਪਰਿਵਾਰ ਦੀ ਮੰਗੇ ਕੁੜੀ ਪੜੀ ਲਿਖੀ ਹੋਵੇ ਜੌਬ ਕਰਦੀ ਹੋਵੇ ਜਾਂ ਕਰ ਸਕਦੀ ਹੋਵੇ ਤੇ ਜੱਟ ਸਿੱਖ ਫੈਮਲੀ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਹਾਂਜੀ ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਵੇ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ